ਉਹ ਹਟ ਜਾ, ਮਾਰਾਂ ਨਾ। ਓਏ, ਉਹ ਕਿਹੜਾ ਬੁੜਕੇ ਬੱਟ ਹਟਦੇ ਨਹੀਂ ਹੈਗੇ। ਹਟਦੇ ਨਹੀਂ, ਕੇ ਵੀਡੀਓ ਬਣਾਉਣੀ।
ਓਏ ਰਾਣੇ, ਵਿੱਕੀ, ਵਿੱਕੀ ਛੱਡ ਦੇ ਯਾਰ।
ਖੋਲਾਂਗੇ ਤੇ ਖੋਲਾਂ।
ਵਿੱਕੀ ਛੱਡ ਦੇ ਯਾਰ। ਵਿੱਕੀ ਛੱਡ ਦੇ, ਕੀ ਹੋ ਰਿਹਾ ਯਾਰ ਜੋ?
ਓਏ, ਵਿੱਕੀ, ਵਿੱਕੀ। ਭੈਣ ਕੇ ਲੜੇ।
ਕਾਲੂ, ਕਾਲੂ, ਕਾਲੂ।
ਕੀ ਹੋ ਰਿਹਾ?
ਵੀਡੀਓ ਲੈਣੀ, ਇੱਕ ਮਿੰਟ ਵੀਰੇ, ਵੀਡੀਓ ਬਣਾ ਦੇ। ਵੀਰੇ, ਵੀਡੀਓ ਬਣਾ ਦੇ।
ਯਾਰ, ਇਹਦਾ ਚਾਕੂ ਲੱਗਾ ਯਾਰ।
ਉਹ ਲੈ ਕੇ ਜਾ ਵਿੱਕੀ, ਵਿੱਕੀ। ਆ ਭਾਗ ਜਾ, ਦੇਖੀ ਭਾਗ ਜਾ।
ਪੱਟੀ ਪੁੱਟੀ ਕਰਾ ਲਓ।
ਓਏ ਵਿੱਕੀ।
ਉਹ ਚਾਕੂ ਲੱਗਾ।
ਆ ਇੱਥੇ।
ਪਾਣੀ ਪੀ। ਪਾਣੀ ਪੀ।
ਓਏ ਵਿੱਕੀ।
ਪਾਣੀ ਤਾਂ ਪੀ ਲੈ।
ਵਿੱਕੀ।
ਓਏ ਕੱਪੜਾ ਲੈ ਲੈ ਵਿੱਕੀ।
ਮੇਰਾ ਭਾਈ, ਮੁੰਡੀ ਬੱਲੇ ਜਾ ਯਾਰ।
ਕੀ ਨਾਮ ਭਾਈ ਆਪਣਾ?
ਮੇਰਾ ਨਾਮ ਸੰਜੀਵ ਕੁਮਾਰ ਜੀ।
ਸੰਜੀਵ ਜੀ, ਕਿਹੜੀ ਜਗ੍ਹਾ?
ਖੰਨੇ ਤੋਂ ਜੀ। ਤੇ ਇੱਥੇ ਮੇਰੀ ਸਿਸਟਰ ਦੀ ਵਿਆਹ ਹੋਈ ਸੀਗੀ ਉਰੇ।
ਕਿਹੜੀ ਜਗ੍ਹਾ?
ਤੇ ਬਠੋਈ ਕਲਾਂ ਜੀ।
ਕੀ ਗੱਲ ਹੈ ਵੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਲੜਾਈ ਦੀ, ਕੀ ਮੈਟਰ ਕੀ ਹੈ?
ਇਹ ਭਾਈ ਉਹਨਾਂ ਦੀ ਆਪਸੀ ਕੋਈ ਗੋਲਡ ਗੋਲਡ ਦਾ ਚੱਕਰ ਸੀਗਾ ਕੋਈ, ਵੀ ਮੇਰੀ ਸਿਸਟਰ ਨੇ ਉਹਨਾਂ ਤੋਂ ਲੈਣਾ ਉਹਨਾਂ ਦੀ ਮਾਂ ਤੋਂ। ਤੇ ਵੀ ਉਹਨਾਂ ਨੇ ਕਹਿਣ ਦਾ ਮਤਲਬ ਵੀ ਗੋਲਡ ਦਾ ਕੋਈ ਉਹਨਾਂ ਨੇ ਮੰਗਿਆ ਹੋਣਾ, ਵੀ ਉਹ ਬਾਹਰ ਗਲੀ 'ਚ ਖੜ੍ਹ ਕੇ ਮੰਗਦੇ ਨੇ ਵੀ ਤੁਸੀਂ ਸਾਡਾ ਹਿਸਾਬ ਕਰੋ, ਵੀ ਗੋਲਡ ਸਾਨੂੰ ਦਿਓ, ਵੀ ਅਸੀਂ ਆਪਣੇ ਬੱਚੇ ਦਾ ਫਿਊਚਰ ਦੇਖਣਾ ਅੱਗੇ, ਵੀ ਅਸੀਂ ਚਾਹੇ ਉਹਨੂੰ ਵੇਚੀਏ ਹੈ ਨਾ, ਚਾਹੇ ਜਾਂ ਵੀ ਉਹਨੂੰ ਕੋਈ ਗਿਰਵੀ ਰੱਖੀਏ, ਜੋ ਵੀ ਲਾ ਲਓ, ਵੀ ਅਸੀਂ ਆਪਣੇ ਬੱਚੇ ਦਾ ਅੱਗੇ ਫਿਊਚਰ ਵਧਾਉਣਾ। ਤੇ ਇਹ ਚੱਕਰ ਦੇ ਵਿੱਚ
ਕੋਈ ਨਹੀਂ ਭਾਈ।
ਨਹੀਂ, ਕੋਈ ਨਹੀਂ ਭਾਜੀ, ਰੋਣਾ ਭਾਜੀ। ਫਿਰ ਗੱਲ ਕੀ ਹੋਈ ਹੈ ਭਾਜੀ?
ਇਹਨਾਂ ਦੀ ਆਪਸ 'ਚ ਲੜਾਈ ਹੋਈ ਤੇ ਉਹਨਾਂ ਨੇ ਇੱਕ ਵਾਰੀ ਪਿੰਡ ਵਾਲਿਆਂ ਨੇ ਵੀ ਇਹਨਾਂ ਨੂੰ ਵਾਪਸੀ ਇੱਕ ਵਾਰੀ ਘਰੇ ਵਾੜਤਾ। ਤੇ ਉਦੋਂ ਬਾਅਦ ਮੈਨੂੰ ਪਤਾ ਨਹੀਂ ਵੀ ਉਹ ਚਾਕੂ ਲੈ ਕੇ ਆਏ ਤੇ ਇਹਦੇ ਭਰਾ ਤੇ ਇਹਦੀ ਭਰਜਾਈ, ਇੱਕ ਦੇ ਹੱਥ 'ਚ ਪਤਾ ਨਹੀਂ ਡੰਡਾ ਸੀ ਭਾਈ ਜਾਂ ਕਿਰਚ ਸੀ, ਕੁਛ ਵੀ ਮੈਨੂੰ ਨਹੀਂ ਪਤਾ।
ਜਿਹੜਾ ਬੰਦਾ ਉਹ ਚਾਕੂ ਮਾਰਦਾ ਦਿਖ ਰਿਹਾ, ਜਿਹਨੂੰ ਕੁੱਟ ਵੀ ਰਹੇ।
ਮਾਰਦਾ ਵੀ ਮੈਨੂੰ ਨਹੀਂ ਪਤਾ, ਵੀਡੀਓ ਸਾਰੀ।
ਕੌਣ ਆ ਬੰਦਾ ਜਿਹਨੇ ਚਾਕੂ ਮਾਰਿਆ, ਕੌਣ ਆ?
ਜਿਹੜਾ ਉਹ ਉਹਦਾ ਜੇਠ ਸੀਗਾ ਮੇਰੇ ਸਿਸਟਰ ਦਾ, ਵੀ ਜਾਣੀ ਕਿ ਉਹਦਾ ਭਰਾ ਸੀਗਾ, ਤੇ ਭਰਾ ਤੇ ਭਰਜਾਈ ਤੇ ਉਹਦੀ ਮਾਂ ਵੀ ਵਿੱਚੇ ਸੀਗੀ। ਤੇ ਜਿਨ੍ਹਾਂ ਦੇ ਹੁਣ ਕੱਲ੍ਹ ਇੱਥੇ ਬਿਆਨ ਸੀਗੇ ਵੀ ਉਰੇ ਪੰਜ ਸੱਤ ਜਣੇ ਨਾਮ ਲਿਖਾਏ, ਤੇ ਅਸੀਂ ਉਹਨਾਂ ਨੂੰ ਕਿਹਾ ਵੀ ਜਿਹੜੇ ਮੇਨ ਮੇਨ ਤੁਸੀਂ ਉਹਨਾਂ ਦੇ ਨਾਮ ਲਿਖਾਓ, ਵੀ ਜਿਵੇਂ ਭਰਾ ਤੇ ਭਰਜਾਈ ਹੋ ਗਏ ਤੇ ਇੱਕ ਉਹਦੀ ਮਾਂ ਹੋ ਗਈ, ਉਰੇ ਉਹਦੀ ਵੈਲਡਿੰਗ ਸੀਗੀ ਮੁੰਡੇ ਦੀ, ਤੇ ਇੱਕ ਚਾਚਾ ਹੋ ਗਿਆ, ਇੱਕ ਉਹਦੀ ਚਾਚੀ ਹੋ ਗਈ। ਤੇ ਇੱਕ ਬੇਟਾ।
ਬੇਟਾ ਕਿੰਨੇ ਸਾਲ ਦਾ ਜੀ?
ਬੇਟਾ 7 ਸਾਲ ਦਾ। ਸੋਨੂੰ।
ਕਿੰਨੇ ਸਾਲ ਦਾ ਜੀ ਬੇਟਾ?
ਇਹਨਾਂ ਦਾ ਬੇਟਾ ਇੱਕ ਵਾਰ 7-8 ਸਾਲ ਦਾ ਹੋਊਗਾ ਮੇਰਾ। ਜਾਂ ਪਤਾ ਨਹੀਂ, ਮਤਲਬ 10 ਸਾਲ ਦੇ ਨੇੜੇ ਤੇੜੇ ਹੋ ਗਏ, 9-10 ਸਾਲ।
ਵਿਆਹ ਨੂੰ ਕਿੰਨੇ ਸਾਲ ਹੋ ਗਏ ਵੀਰੇ ਆਪਣੇ? ਪਹਿਲਾਂ ਵੀ ਤੰਗ ਕਰਦੇ ਦਹੇਜ ਲਈ ਇਸ ਤਰ੍ਹਾਂ?
ਪਹਿਲਾਂ ਵੀ ਵੀਰ ਜੀ ਇਹ ਤੰਗ ਕਰਦੇ ਸੀ। ਪਹਿਲਾਂ ਅਸੀਂ ਕਿੰਨੀ ਵਾਰ ਮੈਂ ਆਇਆ ਇਹਨਾਂ ਦੇ ਲੜਾਈ ਲੜੂਈ ਛਡਾਉਣ ਵਾਸਤੇ। ਪਹਿਲਾਂ ਫੈਸਲਾ ਵੀ ਹੋਇਆ ਇਹਨਾਂ ਦਾ ਉਰੇ, ਅਸੀਂ ਖੰਨੇ ਵੀ ਫੈਸਲਾ ਕਰਾਇਆ, ਸ਼ਿਵ ਸੈਨਾ ਬਾਲ ਠਾਕਰੇ ਤੋਂ ਸਮਰਾਲਾ ਰਮਨ ਵਡੇਰਾ ਜੀ, ਉਹਨਾਂ ਦੇ ਵੀ ਫੈਸਲਾ ਕਰਾਇਆ ਇਹਨਾਂ ਦਾ। ਤੇ ਉਹਦੇ ਨਾਲ ਚਲੋ ਸੁਖੀ ਬਸਣ ਲੱਗ ਗਈ। ਫਿਰ ਇੱਥੇ ਫਿਰ ਉਸ ਤੋਂ ਬਾਅਦ ਫੇਰ ਹੋਇਆ, ਫਿਰ ਮੈਂ ਆਪਣੇ ਯਾਰ ਦੋਸਤ ਲੈ ਕੇ ਵੀ ਚਲੋ ਅਸੀਂ ਕਿਹਾ ਬੈਠ ਕੇ ਥਾਣੇ 'ਚ ਵੀ ਇੱਥੇ ਫੈਸਲਾ ਕਰਾ ਦਈਏ, ਤੇ ਫੈਸਲਾ ਹੋਇਆ, ਚਲੋ ਫਿਰ ਬਸਣ ਲੱਗ ਗਏ ਅਸੀਂ। ਮੈਂ ਇਹਨੂੰ 2 ਸਾਲ ਬੁਲਾਇਆ ਨਹੀਂ ਆਪਣੀ ਸਿਸਟਰ ਨੂੰ ਜੀ। ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਮੈਨੂੰ ਫੋਨ ਨਹੀਂ ਕੀਤਾ। ਮੈਨੂੰ ਫੋਨ ਵੀ ਉੱਧਰ ਪ੍ਰਧਾਨ ਦਾ ਆਉਂਦਾ ਪਿਆ, ਮੈਡਮ ਦਾ, ਵੀ ਇੱਦਾਂ ਕਰਕੇ ਵੀ ਤੇਰੀ ਭੈਣ ਦੇ ਚਾਕੂ ਮਾਰਦਾ।
ਤੁਹਾਨੂੰ ਕਿੰਨੇ ਵਜੇ ਪਤਾ ਚੱਲਿਆ ਇਹ?
ਮੈਨੂੰ ਆਹੀ 11, 11:30, 10:30, 11 ਐਵੇਂ ਕੋਈ ਟਾਈਮ ਸੀਗਾ।
ਕੀ ਮੇਰੀ ਕਾਰਵਾਈ ਜਾਂਦੇ ਹੋਗੇ ਤੁਸੀਂ?
ਹਾਂਜੀ।
ਕੀ ਮੇਰੀ ਕਾਰਵਾਈ ਜਾਂਦੇ ਹੋਗੇ?
ਅਸੀਂ ਕਹਿੰਦੇ ਵੀ ਸਾਡੇ ਨਾਲ ਇਨਸਾਫ ਹੋਵੇ, ਕਿਉਂਕਿ ਮੇਰੀ ਭੈਣ ਗਈ ਹੈ ਨਾ, ਵੀ ਇਹਨਾਂ ਦਾ ਵੀ ਜਿਵੇਂ ਹੁਣ ਇਹਨਾਂ ਦੇ ਮੇਰੇ ਭਰਾ ਤੇ ਭਰਜਾਈ ਦਾ ਤੇ ਜਿਨ੍ਹਾਂ ਦਾ ਮੇਨ ਹੱਥ ਹੈ, ਇੱਕ ਇਹਦੀ ਮਾਂ ਦਾ।
ਨਾਮ ਕੀ ਹੈ?
ਨਾਮ ਨਹੀਂ ਮੈਨੂੰ ਪਤਾ ਜੀ।
ਉਹਨਾਂ ਜਿਹਦੇ ਨਾਲ ਉਹ ਜੇਠ ਦਾ ਕੀ ਨਾਮ ਆ?
ਪਰ ਉਹ ਵੈਸੇ ਉਹਨੂੰ ਰਾਣਾ ਕਹਿੰਦੇ ਨੇ ਜੀ।
ਹੁਣ ਤੱਕ ਅਰੈਸਟ ਪਈ ਹੈ ਜੀ ਕਿਸੇ ਦੀ?
ਉਹਦੇ ਜਵਾਈ, ਉਹਦੇ ਜੇਠ ਦੀ ਪਈ ਹੈ। ਤੇ ਉਹਦੀ ਮਾਂ ਕੱਲ ਗਈ, ਬੈਠੇ ਸੀਗੇ, ਤੇ ਉਹਨੂੰ ਉਹ ਉਹਦਾ ਬੇਟਾ ਕਹਿ ਰਿਹਾ ਸੀ ਵਿੱਕੀ ਤੇ ਸਾਡਾ ਪ੍ਰਾਹੁਣਾ, ਤੇ ਉਹਨੂੰ ਕਹਿੰਦਾ ਵੀ ਤੁਸੀਂ ਇਹਨੂੰ ਛੱਡ ਦਿਓ ਵੀ ਗਊ ਹੱਤਿਆ ਹੋ ਜਾਊਗੀ।
ਹੋਰ ਕੀ ਮੰਗ ਕਰਦੇ ਹੋ?
ਹੁਣ ਵੀ ਮੈਨੂੰ ਫੋਨ ਆਇਆ ਸੀਗਾ, ਹੱਥ ਬੰਨ੍ਹ ਕੇ ਕਹਿੰਦਾ ਸੀਗਾ ਉਹ।
ਤੁਹਾਨੂੰ ਕੀ ਲੱਗਦਾ ਉਹਦੇ ਪਰਿਵਾਰ ਦੇ ਵਿੱਚ ਹੱਥ ਹੋਊਗਾ?
ਸਾਨੂੰ ਸ਼ੱਕ ਹੈ ਜੀ, ਵੀ ਸਾਡਾ ਸ਼ੱਕ ਦੂਰ ਕੀਤਾ ਜਾਵੇ, ਵੀ ਸਾਨੂੰ ਇਨਸਾਫ ਚਾਹੀਦਾ, ਵੀ ਇਹਨਾਂ ਦੇ ਚਾਰਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ। ਜੇ ਕੋਈ ਹੋਰ ਵਿੱਚ ਹੈਗਾ ਤਾਂ ਉਹਨਾਂ ਤੇ ਵੀ ਕਾਰਵਾਈ ਹੋਵੇ।
ਸੰਸਕਾਰ ਕਿੱਥੇ ਕਹਿੰਦੇ ਨੇ ਕਰਨ ਨੂੰ?
ਸੰਸਕਾਰ ਵੀ ਉਹ ਕਹਿੰਦੇ ਵੀ ਹੁਣ ਇਹ ਤਾਂ ਸਾਫ਼ ਹੀ ਭਾਈ ਸ਼ੱਕ ਦਾ ਪਤਾ ਲੱਗਦਾ ਵੀ ਅਗਲਾ ਕਹਿੰਦਾ ਵੀ ਸੰਸਕਾਰ ਵੀ ਤੁਸੀਂ ਖੰਨੇ ਕਰਨਾ, ਵੀ ਕੁੜੀ ਵਿਆਹੀ ਹੋਈ ਹੈ, ਵੀ ਵਿਆਹੀ ਹੋਈ ਤਾਂ ਤੁਸੀਂ ਹੁਣ ਆਪਣੇ ਪਿੰਡ ਦੀ ਮਿੱਟੀ 'ਚ ਕਰੋ ਨਾ।
ਬਿਲਕੁਲ ਠੀਕ ਹੈ।